ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਧਾਲੀਵਾਲ ਵਿਖੇ ਇੱਕ ਨੌਜਵਾਨ ਹੋਰ ਚੜਿਆ ਚਿੱਟੇ ਦੀ ਭੇਟ। ਜਾਣਕਾਰੀ ਮੁਤਾਬਕ ਸਾਜਣ ਸਿੰਘ ਸੀ ਇਸ ਨੌਜਵਾਨ ਦਾ ਨਾਂ ਤੇ ਕੰਮ ਤੇ ਗਿਆ ਸੀ ਕੱਲ੍ਹ ਤੇ ਬੀਤੀ ਰਾਤ ਜਿਹੜਾ ਚੂਸਲੇਵੜ ਸਟੇਡੀਅਮ ਦੇ ਵਿੱਚ ਜਿੱਥੇ ਇਹਨੇ ਨਸ਼ੇ ਦਾ ਟੀਕਾ ਲਗਾਇਆ ਸੀ, ਉੱਥੇ ਮੌਕੇ ਤੇ ਓਵਰਡੋਜ਼ ਕਾਰਨ ਇਸ ਦੀ ਮੌਤ ਹੋ ਗਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਿੱਛੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਉੱਤੇ ਹੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਖਾਸਾ ਜਿਹੜਾ ਨਸ਼ਾ ਜਿਹੜਾ ਵਿਕ ਰਿਹਾ ਹੈ ਤੇ ਕੋਈ ਰੋਕ ਨਹੀਂ ਇਸ ਪਿੰਡ ਦੇ ਵਿੱਚ ਨਸ਼ੇ ਦੀ। ਆਏ ਦਿਨ ਹੀ ਕੋਈ ਨਾ ਕੋਈ ਨੌਜਵਾਨ ਜਿਹੜਾ ਚਿੱਟੇ ਦੀ ਭੇਟ ਚੜ੍ਹ ਜਾਂਦਾ ਹੈ ਤੇ ਨੌਜਵਾਨ ਦੇ ਪਰਿਵਾਰ ਜਿਹੜਾ ਵਿੱਚ ਜਿਹੜਾ ਰੋਸ ਦੇਖਣ ਨੂੰ ਮਿਲਿਆ ਸਰਕਾਰਾਂ ਪ੍ਰਤੀ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਧਾਲੀਵਾਲ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜਾ ਇੱਕੀ ਸਾਲਾ ਨੌਜਵਾਨ ਸਾਜਨ ਸਿੰਘ ਦੇ ਨਾਂ ਦਾ ਜਿਹੜਾ ਨੌਜਵਾਨ ਸੀ, ਜਿਸ ਦੀ ਚਿੱਟੇ ਦੇ ਨਸ਼ੇ ਕਾਰਨ ਓਵਰਡੋਜ਼ ਦੇ ਕਾਰਨ ਜਿਹੜੀ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਤੁਸੀਂ ਦੇਖ ਸਕਦੇ ਹੋ, ਇਸ ਵਕਤ ਹਰ ਇੱਕ ਦੀਆਂ ਅੱਖਾਂ ਨਮ ਨੇ, ਕਿਉਂਕਿ ਨੌਜਵਾਨ ਜਿਹੜੀ ਮੌਤ ਹੋਈ ਹੈ ਚਿੱਟੇ ਦੇ ਨਸ਼ੇ ਕਾਰਕ ਕਾਰਨ ਤੇ ਸਰਕਾਰਾਂ ਦਾ ਵੱਡਾ ਜਿਹੜਾ ਹੱਥ ਲੋਕਾਂ ਦਾ ਕਹਿਣਾ ਇਸ ਦੇ ਵਿੱਚ। ਹਾਂ, ਕਪਿਲ ਗਿੱਲ ਅੱਜ ਪਹੁੰਚ ਚੁੱਕੇ ਹਾਂ ਪਿੰਡ ਧਾਲੀਵਾਲ ਵਿਖੇ, ਜਿੱਥੇ ਇੱਕ ਇੱਕੀ ਬਾਈ ਸਾਲ ਦਾ ਨੌਜਵਾਨ ਜਿਹੜਾ ਚਿੱਟੇ ਦੀ ਭੇਟ ਚ ਲਿਆ। ਨਸ਼ੇ ਦੀ ਓਵਰਡੋਜ਼ ਨਾਲ ਇੱਕ ਮਾਂ ਦਾ ਪੁੱਤ ਹੋਰ ਨਸ਼ੇ ਦੀ ਭੇਟ ਚੜ ਗਿਆ। ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਘਰ ਦੇ ਵਿੱਚ ਮਾਤਮ ਛਾਇਆ ਪਿਆ ਹੈ। ਤਾਂ ਸਰਕਾਰਾਂ ਤੇ ਜਿਹੜਾ ਇਸ ਪਰਿਵਾਰ ਵੱਲੋਂ ਜਿਹੜਾ ਰੋਸ਼ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਤੇ ਪਿੰਡ ਦੇ ਵਿੱਚ ਵੀ ਜਿਹੜਾ ਖਾਸਾ ਰੋਸ਼ ਦੇ- ਅ, ਦੇਖਣ ਨੂੰ ਮਿਲ ਰਿਹਾ ਕਿ ਇੱਕ ਨੌਜਵਾਨ ਦੀ ਅ, ਪਿਛਲੇ ਬੀਤੇ ਮਹੀਨੇ ਵੀ ਅ, ਇਸੇ ਪਿੰਡ ਦੇ ਵਿੱਚ ਮੌਤ ਹੋਈ ਤੇ ਅੱਜ ਫੇਰ ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਮਾਂ ਦੀ ਅ, ਜਿਹੜੀ ਗੋਦ ਫੇਰ ਸੁੰਨੀ ਹੋ ਗਈ ਹੈ। ਤਸਵੀਰਾਂ ਤਾਂ ਤੁਹਾਨੂੰ ਦਿਖਾਉਂਦੇ ਆ ਸਾਰੀਆਂ, ਪਿੱਛੇ ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਾਂਗੇ ਪਿੱਛੇ ਪਰਿਵਾਰ ਦੇ ਨਾਲ ਤੇ ਘਰ ਦੇ ਵਿੱਚ ਜਿਹੜਾ ਅ, ਸੋਗ ਦੀ ਲਹਿਰ ਦੇਖਣ ਨੂੰ ਮਿਲੀ ਹੈ, ਸਰਕਾਰਾਂ ਦੇ ਪ੍ਰਤੀ ਜਿਹੜਾ ਰੋਸ ਦੇਖਣ ਨੂੰ ਮਿਲਿਆ ਹੈ। ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ, ਆਖਰ ਕਿਸ ਤਰੀਕੇ ਦੇ ਨਾਲ ਜਿਹੜੀ ਅ, ਜਿਹੜੀ ਨੌਜਵਾਨ ਦੀ ਬਾਡੀ ਕਿੱਥੋਂ ਲਿਆਂਦੀ ਗਈ ਹੈ ਤੇ ਕਿੰਨੇ ਚਿਰ ਤੋਂ ਜਿਹੜਾ ਨਸ਼ਾ ਕਰਦਾ ਸੀ ਇਹ ਨੌਜਵਾਨ। ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮਹਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨੂੰ?
ਗੱਲ ਆ ਵੀ ਨਸ਼ੇ ਲੈ ਕੇ ਬਹਿ ਗਏ ਆ ਕਿ ਸਰਕਾਰਾਂ ਦੀ ਵੀ ਨਸ਼ੇ ਖਤਮ ਹੋਏ, ਨਸ਼ੇ ਦੇ ਆਹ ਬੜੇ ਸਾਡੇ ਲਾਗੋਂ ਇਹ ਬੜੀਆਂ ਮੌਤਾਂ ਅੱਗੇ ਹੋ ਗਈਆਂ।
ਕੀ ਨਾਂ ਕੀ ਮੁੰਡੇ ਦਾ?
ਸਾਜਨ ਸਿੰਘ।
ਕਿੰਨੀ ਕੁ ਉਮਰ ਸੀ?
ਅਜੇ ਸੋਲਾਂ ਸਤਾਰਾਂ ਸਾਲ ਦੀ ਉਮਰ ਸੀ।
ਵਿਆਹ ਹੈ ਕਿ ਕੁਆਰਾ ਸੀ?
ਨਹੀਂ, ਅਜੇ ਉਤਰਾ ਹੀ ਕੁਆਰਾ ਸੀ।
ਤੇ ਕਿੱਦਾਂ ਮਤਲਬ ਕਿੱਥੇ ਮਿਲਿਆ ਜਦੋਂ ਦਾ ਟੀਕਾ ਲਾਇਆ?
ਇਹ ਉਹ ਸਟੇਡੀਅਮ 'ਚ ਪਿਆ, ਸਾਨੂੰ ਤਾਂ ਪਤਾ ਨਹੀਂ ਲੱਗਾ, ਦਿਨੇ ਪਤਾ ਲੱਗਾ ਰਾਤ ਤੱਕ ਕਿ ਟੀਕਾ ਲਾ ਕੇ ਕਿ ਕੀ ਬਣਿਆ ਕੀ ਨਹੀਂ ਬਣਿਆ।
ਕਿੰਨਾ ਕੁ ਨਸ਼ਾ ਜਿਹੜਾ ਵਿਕਦਾ ਇੱਥੇ?
ਨਸ਼ਾ ਬੜਾ, ਨਸ਼ਾ ਬਹੁਤ ਜ਼ਿਆਦਾ, ਝੂਠ ਲੜਨੇ ਬਹੁਤ ਜ਼ਿਆਦਾ ਮੁੰਡੇ ਮਾਰਤੇ ਸਾਡੇ।
ਇਹ ਨਸ਼ੇ ਕਰਕੇ ਮੌਤ ਹੋਈ ਇਹਦੀ?
ਨਸ਼ੇ ਕਰਕੇ ਮੌਤ ਹੋ ਗਈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹੀ ਕਹਿੰਦੇ ਆ ਨਸ਼ੇ ਦਾ ਹੀ ਨੇ ਵੀ ਬੰਦ ਹੋ ਜਾਣ ਕੰਮ ਤੇ ਜਿਹੜੇ ਇਹ।
ਕਿੰਨੇ ਬੱਚੇ ਤੁਹਾਡੇ?
ਬੱਚੇ ਤੇ ਦੋ ਮੁੰਡੇ ਤੇ ਇੱਕ ਕੁੜੀ ਆ।
ਇਹ ਇਹ
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਫਿਰ ਰਾਤ?
ਸਾਨੂੰ ਦਿਨੇ ਪਤਾ ਲੱਗਾ ਜੀ।
ਇਹ ਵੱਡਾ ਮੁੰਡਾ ਸੀ?
ਇਹ ਵੱਡਾ ਹੈ। ਸਾਨੂੰ ਆ ਦਿਹਾੜੀ ਜਾਂਦਾ ਸੀ।
ਕੀ ਕੰਮ ਕੀ ਕੰਮ ਕਰਦਾ ਸੀ ਇਹ? ਅੱਛਾ।
ਸਾਨੂੰ ਦਿਨੇ ਪਤਾ ਲੱਗਾ ਵੀ ਆਹ ਗੱਲ ਬਣ ਗਈ ਹੈ। ਮੈਂ
ਕਿੰਨਾ ਕੁ ਚਿਰ ਤੋਂ ਨਸ਼ੇ ਦਾ ਆਦੀ ਸੀ ਇਹ?
ਆਹ ਸਾਲ ਸਾਲ ਡੇਢ ਸਾਲ ਹੀ ਹੋਇਆ ਇਹ ਇਹਨੇ ਨਸ਼ਾ ਕਰਦੇ ਨੂੰ।
ਕੀ ਮੰਗ ਕਰੋਗੇ ਹੁਣ?
ਮੰਗਦੇ ਅਸੀਂ ਉਹਨਾਂ ਨੇ ਵੀ ਨਸ਼ੇ ਤੋਂ ਉਹ ਬੰਦ ਹੋਵੇ ਨਸ਼ਾ ਕਰਿਆ। ਸਰਕਾਰ ਕਹਿੰਦੀ ਨਸ਼ੇ ਬੰਦ ਕਰਾਂਗੇ, ਸਗੋਂ ਜ਼ਿਆਦਾ ਵੱਧ ਗਿਆ ਵਾ।
ਹੂੰ
ਨਸ਼ਾ ਬੰਦ ਹੋਣਾ ਚਾਹੀਦਾ ਕਿ ਭਾਈ।
ਇਸ ਇਹ ਤਰ੍ਹਾਂ ਬਣਾਉਣ ਸਰਕਾਰ ਨੇ ਨਸ਼ਾ ਬੰਦ ਕਰਾਂਗੇ ਤੇ ਨਸ਼ਾ ਸਗੋਂ ਜ਼ਿਆਦਾ ਹੋ ਗਿਆ। ਹੈਂ।
ਜੇ ਵੇਖਿਆ ਜਾਵੇ ਤਾਂ ਕਿੰਨਾ ਕੁ ਪਿੰਡ ਦੇ ਵਿੱਚ ਨਸ਼ਾ ਵਿਕਦਾ?
ਬੜਾ ਉਹ ਝੂਲੜ ਦੇ ਵਿੱਚ ਤੇ ਬੜਾ ਬੜਾ ਵਿਕਦਾ ਵਾ। ਜਿੰਨੀਆਂ ਮੌਤਾਂ ਸਾਡੇ ਪਿੰਡ ਦੀਆਂ ਇਹ ਝੂਲੜ ਹੋਈਆਂ ਵਾ।
ਅੱਗੇ ਕੋਈ ਮੌਤ ਹੋਈ ਤੇ?
ਦਸ ਬਾਰਾਂ ਮੁੰਡੇ ਭਾਈ ਸਾਡੇ ਗੁਆਂਢ ਮਰ ਗਏ ਨੇ।
ਆਵੇ ਸਾਡੇ ਲਾਗੋਂ ਗੁਆਂਢੀ ਮਰਿਆ ਜਿੱਥੋਂ ਅੱਜ ਮਹੀਨਾ ਹੀ ਹੋਇਆ ਵਾ।
ਸਾਡਾ ਤਾਂ ਗੁਆਂਢ ਲੱਗਦਾ
ਉਹ ਵੀ ਨਸ਼ੇ ਕਰਕੇ ਮਰਿਆ?
ਉਹ ਵੀ ਨਸ਼ੇ ਕਰਕੇ ਟੀਕੇ ਲਾ ਕੇ ਮਰੇ।
ਦਸ ਬਾਰਾਂ ਮੁੰਡੇ ਮਰ ਗਏ ਨਸ਼ੇ ਨੇ ਕੁਆਰੇ ਮੁੰਡੇ ਤਾਂ
ਹਾਂਜੀ।
ਜਿੰਦਰ ਸਿੰਘ ਭਾਈ।
ਕਿਹੜਾ ਪਿੰਡ ਆ?
ਧਾਰੀਵਾਲ।
ਕੀ ਗੱਲ ਹੋਈ ਆ ਮੁੰਡੇ ਨੂੰ?
ਮੁੰਡੇ ਨੇ ਭਾਈ ਗੱਲ ਇਦਾਂ ਹੀ ਵੀ ਕੰਮ ਤੇ ਜਾਂਦਾ ਸੀ ਬਾਹਰ ਤੇ ਉੱਥੋਂ ਪੈਸੇ ਲੈ ਕੇ ਮੁੰਡਿਆਂ ਮੁੰਡਿਆਂ ਬਾਹਰ ਨਸ਼ਾ ਕੀਤਾ ਕਿਤੇ।
ਹੂੰ ਹੂੰ
ਘਰੇ ਆ ਕੇ ਉਹਨਾਂ ਦੱਸਿਆ ਵੀ ਨਹੀਂ ਤੇ ਬਾਹਰ ਹੀ ਛੱਡ ਕੇ ਭੱਜ ਆਏ। ਦਿਨੇ ਸਾਨੂੰ ਪਤਾ ਲੱਗਾ ਠੇਕੇਦਾਰ ਨੂੰ ਫੋਨ ਆਇਆ ਵੀ ਤੁਹਾਡਾ ਮੁੰਡਾ ਡਿੱਗਾ ਪਿਆ।
ਕਿਹੜੀ ਜਗ੍ਹਾ ਤੋਂ ਡੈੱਡ ਬੋਡੀ ਮਿਲੀ ਫਿਰ?
ਇਹ ਸਾਨੂੰ ਚੋਹਲੜ ਤੋਂ ਮਿਲੀ।
ਕਿਹੜੀ ਜਗ੍ਹਾ ਤੋਂ?
ਇਹ ਪੱਟੀ ਮੋੜ ਦੇ ਨਾਲ ਹੀ ਲੈਂਦੇ ਬਨੇ ਪਿੰਡ ਚੋਹਲੜ, ਉੱਥੋਂ ਦੀ।
ਹੂੰ ਅੱਛਾ, ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਉਮਰ ਇਹਦੀ ਭਾਈ ਹੈਗੀ ਸੋਲਾਂ ਸਤਾਰਾਂ ਸਾਲ।
ਕਿੰਨਾ ਕੁ ਨਸ਼ਾ ਜਿਹੜਾ ਵੇਖਿਆ ਜਾਵੇ ਤਾਂ?
ਨਸ਼ਾ ਭਾਈ ਬਹੁਤ ਜ਼ਿਆਦਾ, ਹੱਦ ਨੂੰ ਹੱਥ ਲੱਗੇ ਪਏ ਨੇ। ਜਿੰਨਾ ਵੀ ਕਹਦੋ ਉਹਨਾਂ ਥੋੜਾ।
ਕੀ ਮੰਗ ਕਰੋ?
ਮੰਗ ਭਾਈ ਕਾਹਦੀ ਸਾਡੀ? ਮੰਗ ਸਾਡੀ ਇਹੋ ਵੀ ਸਰਕਾਰ ਨੂੰ ਵੀ ਬੇਨਤੀ ਆ ਵੀ ਨਸ਼ਾ ਬੰਦ ਹੋ ਜਾਏ, ਲੋਕਾਂ ਦੇ ਚਿਰਾਗ ਘਰ ਦੇ ਬੁੱਝਦੇ ਜਾਂਦੇ ਆ। ਬੇਨਤੀ ਇਹੋ ਹੀ ਆ ਕਿ ਨਸ਼ਾ ਬੰਦ ਹੋ ਜਾਏ। ਸਾਡਾ ਇੱਥੇ ਹੋਇਆ ਆ, ਗਾਂਹ ਕਿਸੇ ਹੋਰ ਦਾ ਨਾ ਹੋਏ। ਤੇ ਕਮਾਈ ਆ ਸਾਰੀ।
ਜਿਸ ਤਰ੍ਹਾਂ ਵੇਖਿਆ ਜਾਵੇ ਤਾਂ ਕੋਈ ਪੁਲਿਸ ਮੁਲਾਜ਼ਮਾਂ ਨੂੰ ਉਹਨੇ ਇਤਲਾਹ ਦਿੱਤੀ ਕਿ ਥਾਣੇ ਇਸ ਤਰ੍ਹਾਂ ਵੇਖਦਾ ਨਸ਼ਾ?
ਤਲਾਹ ਭਾਈ ਅਸੀਂ ਕੀ ਕਰਾਂਗੇ, ਮੁਲਾਜ਼ਮ ਤਾਂ ਖੁਦ ਬਕਾਉਂਦਾ ਆ ਤੇ ਮੁਲਾਜ਼ਮਾਂ ਨੂੰ ਕਿਤੇ ਪਤਾ ਨਹੀਂ ਨਸ਼ਾ ਵੇਚਦਾ।
ਹੂੰ ਹੂੰ
ਇੰਨੇ ਰੋਜ਼ ਮੁੰਡੇ ਮਰਦੇ, ਰੋਜ਼ ਖਬਰਾਂ ਤੁਸੀਂ ਲਾਉਂਦੇ ਜੋ, ਪਤਾ ਨਹੀਂ ਕਿਤੇ।
ਹੋਰ ਭਾਈ ਏਦਾਂ ਹੀ ਭਾਜੀ ਘਰੋਂ ਗਿਆ ਸੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨੂੰ?
ਕੀ ਨਾਂ ਕੀ ਇਹਦਾ?
ਸਾਜਨ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਹੈਗਾ ਵੀਹਾਂ ਬਾਈਆਂ ਸਾਲਾਂ ਦਾ ਹੈਗਾ।
ਹੈਗਾ ਵੀਹਾਂ ਬਾਈਆਂ ਸਾਲਾਂ ਦਾ।
ਕਿੱਦਾਂ ਮੌਤ ਹੋਈ ਦੀ?
ਏਦਾਂ ਹੀ ਭਰਾਵਾ, ਕੀ ਪਤਾ ਸਾਡੇ ਕਰਮ।
ਨਹੀਂ, ਨਸ਼ੇ ਕਰਕੇ ਹੋਈ ਹੈ ਕਿ ਜਾਂ ਹੋਰ?
ਨਸ਼ੇ ਕਰਦਾ ਸੀ ਇਹ।
ਕਿੰਨੇ ਕੁ ਚਿਰ ਦਾ ਆਦੀ ਸੀ ਨਸ਼ੇ ਕਰਨ ਦਾ?
ਹੋ ਗਏ ਡੇਢ ਦੋ ਸਾਲ ਹੋ ਚੱਲੇ।
ਡੇਢ ਦੋ ਸਾਲ ਹੋ ਗਏ।
ਤੇ ਵਿਆਹ ਕਿ ਕੁਆਰਾ ਹੀ ਹੈ?
ਨਹੀਂ, ਕੁਆਰਾ ਹੀ ਆ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਰਾਤ?
ਰਾਤ ਅਸੀਂ ਤਾਂ ਦਿਨੇ ਵੇਖਿਆ, ਦਿਨੇ ਪਤਾ ਲੱਗਾ।
ਸਾਨੂੰ ਦਿਨੇ ਭਰਾਵਾ ਪਤਾ ਲੱਗਾ, ਰਾਤ ਕਿੱਥੇ ਲੱਗਾ ਵਾ।
ਕਿੱਥੇ ਕਿੱਥੇ ਮੌਤ ਹੋਈ ਸੀ?
ਕਿੱਥੇ ਮੌਤ ਹੋਈ?
ਚੂਹ ਲਿਆੜਾ।
ਚੂਲਿਆੜ।
ਕਿੱਥੇ ਗਈ ਮੌਤ ਇਹਦੀ?
ਝੂਲੜ ਸਟੇਡੀਅਮ 'ਚ।
ਸਕੂਲ ਦੇ ਸਟੇਡੀਅਮ 'ਚ ਹੋਈ ਸੀ?
ਹੂੰ।
ਤੇ ਸਵੇਰੇ ਲਿਆਂਦੀ ਲਾਸ਼ ਡੈੱਡ ਬੋਡੀ ਦੀ?
ਹਾਂਜੀ।
ਹਾਂ ਦੇ ਲੈ।
ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਕੋਈ ਅਜੇ ਤੱਕ?
ਹਾਂ ਦਿੱਤੀ ਇਤਲਾਹ ਦੇ, ਉਹ ਆਂਹਦੇ ਵੀ ਕਰ ਲਓ ਮੈਂ ਜਿਤਨਾ ਆਖੋ ਕਰਨਾ।
ਤੇ।
ਕੀ ਮੰਗ ਕਰੋਗੇ ਹੁਣ?
ਅਸੀਂ ਭਰਾਵਾ ਮੰਗ ਕਾਹਦੀ ਕਰਨੀ, ਸਾਡਾ ਪੁ- ਪੋਤੀ ਹੱਥੋਂ ਖੁੱਸ ਗਿਆ ਤੇ ਕੀ ਕਰਨੀ।
ਕਿੰਨਾ ਕੁ ਪਿੰਡ ਦੇ ਵਿੱਚ ਜਿਹੜਾ ਨਸ਼ਾ ਵਿਕਦਾ ਇੱਥੇ?
ਵਾਧੂ ਵੇਖਦਾ ਭਰਾਵਾ,
ਝੂਲੜ ਦੇ ਵਿੱਚ
ਵਾਧੂ ਵੇਖਦਾ,
ਵਾਧੂ ਗੰਦ ਹੀ ਪਿਆ ਉੱਥੇ ਤੇ।
ਕਿੰਨਾ ਕੁ? ਅੱਗੇ ਕੋਈ ਮੌਤ ਹੋਈ ਇੱਥੇ ਚੂਲ?
ਵਾ-
ਬੜੀਆਂ।
ਵਾਧੂ ਬਥੇਰੇ ਪੋਤੇ ਇਸ ਤਰ੍ਹਾਂ ਤੁਰੇ ਆ।
ਬਥੇਰੇ ਹੋਏ ਆ।
ਗੁਰਸ਼ਰਨਜੀਤ ਕੌਰ।
ਕਿਹੜਾ ਪਿੰਡ ਆ?
ਤਾਲੀ ਵਾਲਾ।
ਕੀ ਗੱਲ ਹੋਈ ਆ ਮੁੰਡੇ ਨੂੰ ਜਿਹੜਾ?
ਮੁੰਡੇ ਨੂੰ ਭਰਾਵਾ ਨਸ਼ੇ ਕਰਦਾ ਸੀ।
ਹੂੰ।
ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਉਮਰ ਹੈਗੀ ਵੀ ਬਾਈ ਸਾਲ।
ਤੇ ਕੀ ਕਾਰਨ ਕੀ ਬਣਿਆ ਮੌਤ ਦਾ?
ਕਾਰਨ ਨਸ਼ੇ, ਉੱਥੇ ਚੂਲ ਲਿਆ ਕਰਦਾ ਸੀ ਨਸ਼ੇ, ਜਾਂਦਾ ਸੀ ਨਸ਼ਾ ਲੈਣ ਤੇ ਉੱਥੋਂ ਡਿੱਗ ਪਿਆ।
ਆਹ ਸਰਕਾਰ ਨੇ ਬੇੜਾ ਗਰਕ ਕਰਤਾ ਤੇ।
ਤੇ
ਜ਼ਿਆਦਾ ਹੀ ਕਰਕੇ ਰੱਖ ਦਿੱਤਾ ਕਿ ਸਾਡਾ ਤਾਂ ਥੇ ਹੀ ਕਰਤਾ ਤੇ।
ਕਿੰਨਾ ਕੁ ਜਿਹੜਾ ਨਸ਼ਾ ਇੱਥੇ ਵਿਕਦਾ ਉਹ?
ਬਹੁਤ ਜਗਦਾ ਵੇਖਦਾ ਭਾਈ।
ਵਾਧੂ ਵਿਕਦਾ ਵੀਰਾ, ਬਥੇਰੇ ਪੁੱਤ ਇਸ ਤਰ੍ਹਾਂ ਮਾਵਾਂ ਦੇ ਬਥੇਰੇ ਹੋ ਗਏ ਆ।
ਕੋਈ ਅੱਗੇ ਵੀ ਕੋਈ ਮੁ- ਮੁੰਡਾ ਮਰਿਆ ਕੋਈ ਨੇ?
ਵਾਧੂ ਇੱਥੇ ਬਥੇਰੇ ਇਸ ਤਰ੍ਹਾਂ ਹੀ ਨਸ਼ੇ ਕਰ ਕਰ ਹੀ ਮੁੱਕੇ ਇੱਥੋਂ ਦੇ, ਧਾਲੀਵਾਲ ਦੇ ਹੀ ਵਾਧੂ ਮੁੱਕੇ ਆ।
ਅਸੀਂ ਮਹੀਨਾ ਸਾਡੇ ਲਾਗੋਂ ਆ ਇਸ ਤਰ੍ਹਾਂ ਹੀ ਮੁੱਕੀ ਵਾਲਾ ਵੀ।
ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਕੀ ਕਰਨੀ ਆ, ਪੁੱਤ ਬਚਾ ਦੇਣ ਲੋਕਾਂ ਦੇ, ਸਰਕਾਰ ਨਸ਼ਾ ਘਟਾ ਦੇਵੇਗੀ।
ਹਾਂਜੀ।
ਕਸ਼ਮੀਰ ਕੌਰ।
ਕੀ ਲੱਗਦਾ ਤੁਹਾਡਾ ਇਹ ਮੁੰਡਾ?
ਪੁੱਤ ਮੇਰਾ ਪੋਤਰਾ ਹੈ।
ਕੀ ਨਾਂ ਸੀ ਇਹਦਾ?
ਹੈਂ ਸਾਜਨ।
ਤੇ ਕੀ ਗੱਲਬਾਤ ਹੋਈ ਆ?
ਪੁੱਤ ਪਤਾ ਨਹੀਂ ਲੱਗਾ, ਬਾਹਰ ਨੂੰ ਗਿਆ ਸੀ ਦਿਹਾੜੀ ਕਰਨ, ਥੋੜੀ ਲੱਭਾ ਸਾਨੂੰ।
ਹੂੰ।
ਕਿ ਨਸ਼ੇ ਨਸ਼ੇ ਦੇ ਨਾਲ ਮੌਤ ਹੋਈ ਦੀ?
ਨਸ਼ੇ ਨਹੀਂ ਪੁੱਤ ਹੋਈ ਹੋਊਗੀ ਕਿ ਨਸ਼ੇ ਨਹੀਂ ਹੋਊਗੀ।
ਕਰਦਾ ਸੀ ਨਸ਼ਾ? ਕਿੰਨੇ ਚਿਰ ਤੋਂ ਕਰਦਾ ਸੀ?
ਹਾਂ, ਥੋੜਾ ਜਿਹਾ ਚਿਰ ਹੀ ਹੋ ਗਿਆ ਸੀ।
ਤੇ ਕੀ ਸਰਕਾਰ ਤੋਂ ਮੰਗ ਕਰਦੇ ਹੋ?
ਇੱਥੇ ਜਿਹਦੇ ਨਾਲ ਦਿਹਾੜੀ ਗਿਆ, ਸਾਨੂੰ ਉਹਨੇ ਦੱਸਿਆ ਹੁੰਦਾ, ਕਦੇ ਕਰਦਾ ਸੀ, ਕਦੇ ਨਹੀਂ ਕਰਦਾ। ਤਾਂ ਗੱਭਰੂ ਤੁਰ ਗਏ ਪੁੱਤ ਲੋਕਾਂ ਦੇ, ਲੋਕਾਂ ਪਾਏ ਵੱਟ ਵੱਟ ਫੌਜਾਂ ਚ ਪਾ ਲਿਆ।
ਬੜਾ ਹੀ ਗਰਕ ਹੋਇਆ ਪਿਆ ਕੀ ਹੁੰਦਾ।
ਸਾਜਨਾ ਮੈਨੂੰ ਕੌਣ ਬਾਹਰ ਨੂੰ ਖੜਿਆ ਕਰੂ? ਹਾਏ ਸਾਜਨਾ, ਸਾਜਨਾ, ਕੌਣ ਆਕਾ ਕਰੂਗਾ? ਬੀਬੀ ਤਿਲਕ ਨਾ ਜਾਏ। ਆ।
ਨਹੀਂ ਨਹੀਂ, ਹੁਣ ਦੀ ਲੇਟੈਸਟ ਫੋਟੋ ਚਾਹੀਦੀ ਤੇ ਪੁਰਾਣੀ ਹੈ।
ਸਾਡੇ ਕੋਲ ਫੋਨ ਥੋੜ੍ਹਾ ਹੈਗਾ ਵੱਡਾ ਫੋਨ ਆ ਕੇ ਲਵਾਈ ਫਿਰ।
ਸਾਜਨਾ ਵੇ, ਸਾਜਨਾ, ਸਾਜਨਾ ਵੇ, ਸਾਜਨਾ, ਸਾਜਨਾ।